ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਮਨਹਿ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ। ਰਹਾਉ। ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਭਾਈ, ਆਤਮਿਕ ਜੀਵਨ ਜੀਵਨ ਦੇਣ ਵਾਲਾ ਹਰਿ ਨਾਮ ਹੁਣ ਮੇਰੇ ਮਨ ਦਾ ਆਸਰਾ ਬਣ ਗਿਆ, ਸਹਾਰਾ ਬਣ ਗਿਆ ਹੈ। ਜਿਸ ਗੁਰੂ ਨੇ ਇਹ ਹਰਿ ਨਾਮ ਮੈਨੂੰ ਦਿੱਤਾ ਹੈ, ਜਿਨ ਦੀਆ ਤਿਸ ਕੈ ਕੁਰਬਾਨੈ, ਉਸ ਤੋਂ ਮੈਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਗੁਰ ਪੂਰੇ ਨਮਸਕਾਰੋ। ਉਸ ਪੂਰੇ ਗੁਰੂ ਨੂੰ ਮੈਂ ਨਮਸਕਾਰ ਕਰਦਾ, ਉਹਦੇ ਮੂਹਰੇ ਮੈਂ ਸਿਰ ਨਿਵਾਉਂਦਾ ਹਾਂ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕ੍ਰੋਧ ਬਿਖ ਜਾਰੋ। ਆਏ ਨ ਜਾਇ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰੋ। ਹੇ ਭਾਈ, ਅੰਮ੍ਰਿਤ ਨਾਮ ਦੀ ਬਰਕਤ ਨਾਲ ਮੇਰੀ ਤ੍ਰਿਸ਼ਨਾ ਮਿਟ ਗਈ ਹੈ। ਮੈਂ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਸੁਖੀ ਹੋ ਗਿਆ। ਆਤਮਿਕ ਮੌਤ ਲਿਆਉਣ ਵਾਲੇ ਕਾਮ ਕ੍ਰੋਧ ਜ਼ਹਿਰ ਨੂੰ ਆਪਣੇ ਅੰਦਰੋਂ ਸਾੜ ਦਿੱਤਾ ਹੈ। ਹੁਣ ਮੇਰਾ ਮਨ ਕਿਸੇ ਪਾਸੇ ਭਟਕਦਾ ਨਹੀਂ, ਉਸ ਟਿਕਾਣੇ 'ਤੇ ਟਿਕਿਆ ਰਹਿੰਦਾ ਜਿੱਥੇ ਪਰਮਾਤਮਾ ਦਾ ਨਿਵਾਸ ਹੈ, ਉੱਥੇ ਹੁਣ ਇਹ ਟਿਕਿਆ ਰਹਿੰਦਾ ਹੈ। ਏਕੈ ਪ੍ਰਗਟ ਏਕੈ ਗੁਪਤਾ ਏਕੈ ਧੁੰਧੂਕਾਰੋ। ਆਦਿ ਮਧਿ ਅੰਤ ਪ੍ਰਭ ਸੋਈ, ਕਹੋ ਨਾਨਕ ਸੱਚ ਵਿਚਾਰੋ।
ਹੇ ਨਾਨਕ, ਹੇ ਭਾਈ, ਹੁਣ ਮੇਰੇ ਅੰਦਰ ਇਹ ਅਟੱਲ ਵਿਸ਼ਵਾਸ ਬਣ ਗਿਆ ਹੈ, ਭਰੋਸਾ ਹੋ ਗਿਆ ਹੈ, ਦ੍ਰਿੜ ਨਿਸ਼ਚਾ ਹੋ ਗਿਆ ਹੈ ਕਿ ਜਗਤ ਦੇ ਆਰੰਭ ਵਿੱਚ, ਆਦਿ ਮਤਲਬ ਮੁੱਢ ਵਿੱਚ, ਮੁੱਢ ਤੋਂ, ਤੇ ਮੱਧ ਮਤਲਬ ਹੁਣ ਵਿਚਕਾਰਲੇ ਸਮੇਂ ਜੋ ਹੁਣ ਚੱਲ ਰਿਹਾ ਹੈ, ਤੇ ਅੰਤ ਜਗਤ ਦੇ ਅਖੀਰ ਦੇ ਵਿੱਚ ਉਹ ਪਰਮਾਤਮਾ ਆਪ ਹੀ ਆਪ ਹੈ। ਮੁੱਢ ਤੋਂ ਵੀ, ਹੁਣ ਵੀ ਤੇ ਅੱਗੇ ਵੀ ਉਹ ਆਪ ਹੀ ਆਪ ਹੈ। ਇਹ ਪ੍ਰਤੱਖ ਦਿਸਦਾ ਜਗਤ ਉਹ ਆਪ ਹੀ ਆਪ ਹੈ। ਜਿਹੜਾ ਇਹ ਅੱਖਾਂ ਨਾਲ ਜਗਤ ਦਿਸਦਾ ਹੈ, ਉਹ ਪਰਮੇਸ਼ਰ ਆਪ ਹੀ ਆਪ ਹੈ। ਇਸ ਜਗਤ ਵਿੱਚ ਲੁਕਿਆ ਹੋਇਆ ਆਤਮਾ ਵੀ ਉਹ ਆਪ ਹੀ ਹੈ। ਘੂਪ ਹਨੇਰੇ ਦੇ ਵਿੱਚ ਵੀ ਜਦੋਂ ਕੋਈ ਜਗਤ ਰਚਨਾ ਨਹੀਂ ਸੀ ਤਾਂ ਉਦੋਂ ਵੀ ਧੁੰਦੂਕਾਰਾ ਸੀ, ਜਦੋਂ ਉਦੋਂ ਵੀ ਉਹ ਆਪ ਹੀ ਆਪ ਸੀ। ਇੱਕ ਹੈ ਪ੍ਰਗਟ, ਮਤਲਬ ਇਸ ਪ੍ਰਗਟ ਦਾ ਮਤਲਬ ਇਹ ਦਿਸਦਾ ਹੋਇਆ ਜਗਤ ਉਹ ਆਪ ਹੈ। ਇੱਕ ਹੈ ਗੁਪਤਾ, ਅੰਦਰ ਲੁਕਿਆ ਹੋਇਆ ਆਤਮਾ, ਉਹ ਵੀ ਉਹ ਪਰਮੇਸ਼ਰ ਆਪ ਹੈ। ਇੱਕ ਹੈ ਧੁੰਦੂਕਾਰਾ, ਜਦੋਂ ਧੁੰਦੂਕਾਰਾ ਹੀ ਸੀ, ਘੂਪ ਹਨੇਰਾ ਵੀ ਉਦੋਂ ਜਗਤ ਦੀ ਰਚਨਾ ਜਦੋਂ ਨਹੀਂ ਸੀ, ਉਦੋਂ ਵੀ ਉਹ ਪਰਮੇਸ਼ਰ ਆਪ ਹੀ ਆਪ ਸੀ। ਸਾਰਗ ਮਹੱਲਾ ਪੰਜਵਾਂ। ਬਿਨ ਪ੍ਰਭ ਰਹਿਣ ਨ ਜਾਏ ਘਰੀ, ਸਰਬ ਸੂਖ ਤਾਹੂ ਕੈ ਪੂਰਨ, ਜਾ ਕੈ ਸੁਖ ਹੈ ਹਰੀ ਰਹਾਉ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖਾਂ ਦਾ ਮੂਲ ਪਰਮਾਤਮਾ ਆ ਵਸਦਾ ਹੈ, ਉਸ ਮਨੁੱਖ ਦੇ ਹੀ ਹਿਰਦੇ ਵਿੱਚ ਸਾਰੇ ਸੁੱਖ ਵਸਦੇ ਹਨ। ਉਹ ਮਨੁੱਖ ਪਰਮਾਤਮਾ ਦੀ ਯਾਦ ਤੋਂ ਬਿਨਾਂ ਇੱਕ ਘੜੀ ਵੀ ਨਹੀਂ ਰਹਿ ਸਕਦਾ। ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ ਸਿਮਰਤ ਆਨੰਦ ਘਨਾ, ਵੱਡ ਸਮਰੱਥ ਸਦਾ ਸਦ ਸੰਗੇ ਗੁਣ ਰਸਨਾ ਕਵਣ ਭਨਾ।
ਹੇ ਭਾਈ, ਉਹ ਪ੍ਰਭੂ ਖੁਸ਼ੀਆਂ ਦਾ ਰੂਪ ਹੈ, ਮੰਗਲ ਖੁਸ਼ੀਆਂ ਦਾ ਰੂਪ ਹੈ, ਪ੍ਰਾਣਾਂ ਦਾ ਜੀਵਨ ਦਾ ਆਸਰਾ ਹੈ। ਉਸ ਨੂੰ ਸਿਮਰਨਦਿਆਂ ਬਹੁਤ ਆਨੰਦ ਪ੍ਰਾਪਤ ਹੁੰਦੇ ਹਨ। ਹੇ ਭਾਈ, ਕਹਿੰਦੇ ਉਹ ਪ੍ਰਭੂ ਵੱਡੀਆਂ ਤਾਕਤਾਂ ਦਾ ਮਾਲਕ ਹੈ, ਸਦਾ ਹੀ ਸਦਾ ਹੀ ਸਾਡੇ ਨਾਲ ਰਹਿੰਦਾ ਹੈ। ਮੈਂ ਆਪਣੀ ਜੀਭ ਦੇ ਨਾਲ, ਰਸਨਾ ਨਾਲ ਉਸ ਦੇ ਕਿਹੜੇ ਕਿਹੜੇ ਗੁਣ ਬਿਆਨ ਕਰਕੇ ਦੱਸਾਂ? ਬਿਆਨ ਹੀ ਨਹੀਂ ਕੀਤੇ ਜਾ ਸਕਦੇ, ਅਨੇਕਾਂ ਹੀ ਗੁਣ ਹਨ ਉਹਦੇ 'ਚ। ਵੱਡ ਸਮਰੱਥ ਮਤਲਬ ਵੱਡੀ ਤਾਕਤ ਵਾਲਾ, ਸਦਾ ਸਦਾ ਸੰਗੀ, ਸਦਾ ਸਾਡੇ ਨਾਲ ਰਹਿੰਦਾ। ਗੁਣ ਰਸਨਾ ਕਵਣ ਭਣਾ, ਮੇਰੀ ਜੀਭ ਕਿਹੜੇ ਗੁਣ ਗੁਣ ਉਹਦੇ ਦੱਸਣ ਦੱਸੇ, ਬਿਆਨ ਹੀ ਨਹੀਂ ਕੀਤੇ ਜਾ ਸਕਦੇ, ਬੇਅੰਤ ਗੁਣ ਹੈ। ਥਾਨ ਪਵਿੱਤਰਾ ਮਾਨ ਪਵਿੱਤਰਾ, ਪਵਿੱਤਰ ਸੁਣਨ ਕਹਿਣ ਹਾਰੇ। ਕਹੋ ਨਾਨਕ ਸੇ ਭਵਨ ਪਵਿੱਤਰਾ, ਜਾਮੈ ਸੰਤ ਤੁਮਾਰੇ। ਹੇ ਨਾਨਕ, ਹੇ ਪ੍ਰਭੂ, ਜਿੱਥੇ ਤੇਰਾ ਨਾਮ ਉਚਾਰਿਆ ਜਾਂਦਾ ਹੈ, ਜਿੱਥੇ ਤੇਰਾ ਨਾਮ ਉਚਾਰਿਆ ਜਾਂਦਾ, ਸਿਮਰਿਆ ਜਾਂਦਾ, ਜਿਹੜੀ ਜਗ੍ਹਾ 'ਤੇ ਵੀ, ਉਹ ਥਾਂ ਪਵਿੱਤਰ ਹੋ ਜਾਂਦੇ ਹਨ, ਉਹ ਥਾਂ ਪਵਿੱਤਰ ਹੋ ਜਾਂਦੀ ਹੈ। ਤੇਰੇ ਨਾਮ ਨੂੰ ਮੰਨਣ ਵਾਲੇ, ਸ਼ਰਧਾ ਨਾਲ ਮਨ ਵਿੱਚ ਵਸਾਉਣ ਵਾਲੇ ਵੀ ਪਵਿੱਤਰ ਹੋ ਜਾਂਦੇ ਹੈ। ਤੇਰੇ ਨਾਮ ਨੂੰ ਸੁਣਨ ਵਾਲੇ ਤੇ ਜਪਣ ਵਾਲੇ ਵੀ ਪਵਿੱਤਰ ਹੋ ਜਾਂਦੇ ਹੈ। ਜਿਨ੍ਹਾਂ ਘਰਾਂ ਵਿੱਚ ਤੇਰੇ ਸੰਤ ਜਨ ਵਸਦੇ ਹਨ, ਉਹ ਘਰ ਪਵਿੱਤਰ ਹੋ ਜਾਂਦੇ ਹਨ, ਉਹ ਘਰ ਪਵਿੱਤਰ ਹੋ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਰਸਨਾ ਜਪਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ, ਅੰਮ੍ਰਿਤ ਮੰਡਲ ਇਕ ਤੂੰ ਹੀ ਰਹਾਉ। ਹੇ ਪ੍ਰਭੂ, ਮੇਰੀ ਰਸਨਾ, ਮੇਰੀ ਜੀਭ ਸਦਾ ਤੇਰਾ ਜਾਪ ਹੀ ਜਪਦੀ ਹੈ। ਤੂੰ ਹੀ ਤੂੰ ਹੀ, ਵੀ ਤੂੰ ਹੀ ਹੈ, ਤੇਰਾ ਹੀ ਜਾਪ ਜਪਦੀ ਹੈ। ਮਾਤ ਗਰਭ, ਮਾਂ ਦੇ ਪੇਟ ਦੇ ਵਿੱਚ ਦੇ ਵਿੱਚ ਮਾਂ ਦੇ ਪੇਟ ਦੇ ਵਿੱਚ ਵੀ ਤੂੰ ਹੀ ਜੀਵਾਂ ਦੀ ਪਾਲਣਾ ਕਰਨ ਵਾਲਾ ਹੈ। ਮਾਤ ਗਰਭ ਤੁਮ ਹੀ ਪ੍ਰਤਪਾਲਕ।
ਮ੍ਰਿਤ ਮੰਡਲ ਇੱਕ ਤੂੰ ਹੀ। ਤੇ ਇਹ ਜਗਤ ਹੈ ਜਿਹੜਾ, ਇਹ ਮਿਰਤ ਮੰਡਲ ਹੈ। ਤੇ ਜਗਤ ਵਿੱਚ ਵੀ ਸਿਰਫ ਤੂੰ ਹੀ ਪਾਲਣਹਾਰ ਹੈ। ਇਹਨੂੰ ਮਿਰਤ ਮੰਡਲ ਵੀ ਕਹਿੰਦੇ ਇਸ ਸੰਸਾਰ ਨੂੰ, ਕਿਉਂਕਿ ਜਿਹੜਾ ਇੱਥੇ ਆਇਆ ਉਹਨੇ ਇੱਕ ਦਿਨ ਮਰ ਜਾਣਾ, ਖਤਮ ਹੋ ਜਾਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰਿ ਗੁਣ ਗਾਇ ਲੇ, ਛਾੜ ਸਗਲ ਜੰਜਾਲ। ਭੋਗ ਦੇ ਸ਼ਲੋਕਾਂ ਦੇ ਵਿੱਚ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ। ਇਸ ਕਰਕੇ ਇਹ ਮਿਰਤ ਮੰਡਲ ਨੂੰ ਪਾਲਣ ਵਾਲਾ ਵੀ ਤੂੰ ਹੀ ਹੈ। ਰਹਾਉ। ਤੁਮ ਹੈ ਪਿਤਾ ਤੁਮ ਹੀ ਫੁਨ ਮਾਤਾ, ਤੁਮ ਹੈ ਮੀਤ ਹਿਤ ਭਰਾਤਾ। ਹੇ ਪ੍ਰਭੂ, ਤੂੰ ਹੀ ਸਾਡਾ ਪਿਓ ਹੈ, ਪਿਤਾ ਹੈ, ਤੂੰ ਹੀ ਸਾਡੀ ਮਾਂ ਵੀ ਤੂੰ ਹੀ ਹੈ, ਤੇ ਤੂੰ ਹੀ ਮਿੱਤਰ ਹੈ, ਤੇ ਤੂੰ ਹੀ ਹਿਤੂ ਹੈ, ਹਿੱਤ ਕਰਨ ਵਾਲਾ ਵੀ ਤੂੰ ਹੀ ਹੈ ਸਾਡਾ, ਤੇ ਤੂੰ ਹੀ ਭਰਾ ਹੈ, ਤੇ ਤੂੰ ਹੀ ਸਾਡਾ ਤੁਮ ਪਰਵਾਰ ਤੁਮ ਹੈ ਆਧਾਰਾ, ਤੁਮ ਹੈ ਜੀਅ ਪ੍ਰਾਣ ਦਾਤਾ। ਤੂੰ ਹੀ ਸਾਡਾ ਪਰਿਵਾਰ ਹੈ, ਤੇ ਤੂੰ ਹੀ ਸਾਡਾ ਆਸਰਾ ਹੈ, ਤੇ ਤੂੰ ਹੀ ਜਿੰਦ ਦੇਣ ਵਾਲਾ ਹੈ, ਤੇ ਤੂੰ ਹੀ ਪ੍ਰਾਣ ਦੇਣ ਵਾਲਾ ਹੈ, ਸਵਾਸ ਦੇਣ ਵਾਲਾ, ਜਿੰਦ ਦੇਣ ਵਾਲਾ ਤੂੰ ਹੀ ਹੈ। ਤੁਮ ਹੈ ਖਜੀਨਾ ਤੁਮ ਹੈ ਜਰੀਨਾ, ਤੁਮ ਹੀ ਮਾਨਕ ਲਾਲਾ। ਹੇ ਪ੍ਰਭੂ, ਤੂੰ ਹੀ ਮੇਰੇ ਵਾਸਤੇ ਖਜ਼ਾਨਾ ਹੈ, ਤੇ ਤੂੰ ਹੀ ਮੇਰਾ ਧਨ ਦੌਲਤ ਹੈ। ਜਰੀਨਾ, ਧਨ ਦੌਲਤ ਮੇਰੀ ਤੂੰ ਹੀ ਹੈ, ਤੂੰ ਹੀ ਮੇਰੇ ਲਈ ਮੋਤੀ ਹੀਰੇ ਹੈ। ਮਾਣਕ ਲਾਲਾ ਕਹਿੰਦੇ ਤੂੰ ਹੀ ਮੇਰੇ ਲਈ ਮੋਤੀ ਤੇ ਹੀਰੇ ਹੈ। ਤੁਮਹਿ ਪਾਰ ਜਾਤ ਗੁਰ ਤੇ ਪਾਏ, ਤੋ ਨਾਨਕ ਭਏ ਨਿਹਾਲਾ। ਤੂੰ ਹੀ ਸਵਰਗ ਦਾ ਪਾਰਜਾਤ ਰੁੱਖ ਹੈ, ਤੂੰ ਹੀ ਸਵਰਗ ਦਾ ਪਾਰਜਾਤ ਰੁੱਖ ਵੀ ਤੂੰ ਹੀ ਹੈ। ਹੇ ਨਾਨਕ, ਹੇ ਪ੍ਰਭੂ, ਜਦੋਂ ਤੂੰ ਗੁਰੂ ਦੀ ਰਾਹੀਂ ਮਿਲ ਪੈਂਦਾ ਹੈ, ਗੁਰੂ ਦੀ ਰਾਹੀਂ ਜਦੋਂ ਤੂੰ ਮਿਲ ਪੈਂਦਾ ਹੈ, ਤਦੋਂ ਕਹਿੰਦੇ ਪ੍ਰਸੰਨ ਚਿੱਤ ਫਿਰ ਹੋ ਜਾਈਦਾ, ਫਿਰ ਆਨੰਦ ਹੀ ਆਨੰਦ ਹੁੰਦਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ।
ਜਾਹੂ ਕਾਹੂ ਆਪਣੋ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ ਠਾਕੁਰ ਹੀ ਪਹਿ ਜਾਵੈ। ਹੇ ਭਾਈ, ਹਰ ਕਿਸੇ ਨੂੰ ਕੋਈ ਆਪਣਾ ਹੀ ਪਿਆਰਾ ਚਿੱਤ ਦੇ ਵਿੱਚ ਯਾਦ ਆਉਂਦਾ ਹੈ। ਹਰ ਕਿਸੇ ਨੂੰ ਵੀ ਆਪਣੇ ਹੀ ਪਿਆਰਾ ਕੋਈ ਯਾਦ ਆਉਂਦਾ ਹੈ। ਅਤੇ ਜਿਹੜਾ ਮਨੁੱਖ ਕਿਸੇ ਦਾ ਸੇਵਕ ਹੁੰਦਾ ਹੈ, ਜਿਹੜਾ ਕਿਸੇ ਦਾ ਸੇਵਕ ਹੁੰਦਾ ਹੈ, ਉਹ ਸੇਵਕ ਆਪਣੇ ਮਾਲਕ ਪਾਸ ਹੀ ਲੋੜ ਪਿਆਂ ਜਾਂਦਾ ਹੈ। ਕਹਿੰਦੇ ਹਰ ਕਿਸੇ ਨੂੰ ਕੋਈ ਆਪਣਾ ਹੀ ਪਿਆਰਾ ਚਿੱਤ ਦੇ ਵਿੱਚ ਯਾਦ ਆਉਂਦਾ ਹੈ ਵੀ ਇਹੀ ਮੇਰਾ ਕੋਈ ਕੰਮ ਸਾਰ ਸਕਦਾ। ਜਿਵੇਂ ਉਸੇ ਤਰ੍ਹਾਂ ਕਹਿੰਦੇ ਜਿਹੜਾ ਮਨੁੱਖ ਹੈ ਉਹ ਆਪਦੇ ਮਾਲਕ ਦੇ ਕੋਲੇ ਜਾਂਦਾ ਜਦੋਂ ਕੋਈ ਲੋੜ ਪੈਂਦੀ ਹੈ, ਉਹ ਫਿਰ ਮਾਲਕ ਕੋਲੇ ਜਾਂਦਾ। ਇਸ ਕਰਕੇ ਮੇਰਾ ਸਾਰਾ ਕੁਛ ਤੂੰ ਹੀ ਹੈ, ਪਿਛਲੇ ਸ਼ਬਦ ਦੇ ਵਿੱਚ ਜਿਸ ਤਰ੍ਹਾਂ ਦੱਸ ਗਏ, ਤਾਂ ਮੇਰੀਆਂ ਸਾਰੀਆਂ ਲੋੜਾਂ ਵੀ ਪੂਰੀਆਂ ਕਰਨ ਵਾਲਾ ਤੂੰ ਆਪ ਹੀ ਹੀ ਹੈ। ਫਿਰ ਫਰਮਾਨ ਹੈ, ਰਹਾਉ। ਆਪਣੇ ਪਹਿ ਦੂਖ ਆਪਣੇ ਪੈ ਸੁਖਾ, ਆਪਣੇ ਹੀ ਪੈ ਬਿਰਥਾ। ਆਪਣੇ ਪਹਿ ਮਾਨ ਆਪਣੇ ਪਹਿ ਤਾਨਾ, ਆਪਣੇ ਹੀ ਪੈ ਅਰਥਾ। ਨਹੀਂ ਭਾਈ, ਆਪਣੇ ਸਹੇਲੀ ਕੋਲ ਦੁੱਖ ਫਰੋਲੀ ਦੇ ਹਨ, ਭਾਵ ਆਪਦੇ ਨਜ਼ਦੀਕੀ ਜਿਹੜਾ ਕੋਈ ਮਿੱਤਰ ਹੈ ਉਹਦੇ ਕੋਲੇ ਦੁੱਖ ਫਰੋਲਦਾ ਨਾ ਅਗਲਾ, ਜਿਸ ਤਰ੍ਹਾਂ ਆਪਣੇ ਪੈ ਦੁੱਖ ਵੀ ਮੈਨੂੰ ਤਾਂ ਦੁੱਖ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਕਹਿੰਦੇ ਆਪਣੇ ਦੇ ਕੋਲ ਹੀ ਖਾਸ ਸੁੱਖ ਦੀਆਂ ਗੱਲਾਂ ਕਰੀਦੀਆਂ ਹਨ। ਆਪਣੇ ਪੈ ਸੁੱਖ, ਆਪਣੇ ਹੀ ਪਹਿ ਬਿਰਥਾ। ਅਤੇ ਆਪਣੇ ਹੀ ਕਹਿੰਦੇ ਜਿਹੜਾ ਨਜ਼ਦੀਕੀ ਹੁੰਦਾ ਹੈ, ਜਿਹਦੇ ਨਾਲ ਪਿਆਰ ਹੁੰਦਾ ਹੈ, ਵਿਸ਼ਵਾਸ ਹੁੰਦਾ, ਕਹਿੰਦੇ ਉਹਦੇ ਕੋਲ ਦਿਲ ਦਾ ਦੁੱਖ ਦੱਸੀਦਾ ਅਤੇ ਆਪਣੇ ਹੀ ਨਜ਼ਦੀਕੀ ਦੇ ਉੱਤੇ ਹੀ ਮਾਣ ਕਰੀਦਾ। ਮਾਣ ਉਹਦੇ ਉੱਤੇ ਮਾਣ ਵੀ ਹੁੰਦਾ। ਇਸ ਕਰਕੇ ਆਪਦੇ ਨਜ਼ਦੀਕੀ ਦੇ ਉੱਤੇ ਭਰੋਸਾ ਕਰਦਾ, ਵਿਸ਼ਵਾਸ ਕਰਦਾ, ਉਹਨੂੰ ਹੀ ਅਗਲਾ ਜਿਹੜਾ ਜ਼ਿਆਦਾ ਕਰੀਬੀ ਹੁੰਦਾ ਨਾ, ਉਸੇ ਨੂੰ ਦੱਸਦਾ ਨਾ, ਉਹਨੂੰ ਹਰੇਕ ਗੱਲ ਦੱਸ ਦਿੰਦਾ। ਅਤੇ ਇਸ ਕਰਕੇ ਇਸ ਕਰਕੇ ਉਹਦੇ ਕੋਲੇ ਹਰੇਕ ਆਪਦਾ ਦੁੱਖ ਸੁੱਖ, ਹਰੇਕ ਜਿਹੜੀ ਕੋਈ ਗੱਲ ਕਿਸੇ ਕੋਲੇ ਨਹੀਂ ਕਰਦਾ, ਉਹ ਜਿਹਦੇ ਕੋਲੇ ਮੰਨ ਲਓ ਨਜ਼ਦੀਕੀ ਕੋਲੇ ਕਰ ਦਿੰਦਾ, ਸਾਰਾ ਭੇਤ ਉਹਨੂੰ ਦੇ ਦਿੰਦਾ। ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ ਹਨ, ਆਪਣੇ ਪੈ ਮਾਨ, ਤੇ ਆਪਦੇ ਉਹਦੇ ਉੱਤੇ ਮਾਣ ਵੀ ਕਰਦਾ, ਉਹਨੂੰ ਮਹਿਸੂਸ ਹੁੰਦਾ। ਆਪਣੇ ਪੈ ਤਾਨਾ ਆਪਣੇ ਹੀ ਪੈ ਅਰਥਾ। ਤਾਂ ਕਹਿੰਦੇ ਉਹਨੂੰ ਵਿਸ਼ਵਾਸ, ਭਰੋਸਾ, ਸਾਰਾ ਮਾਣ ਹੁੰਦਾ ਉਹਦੇ 'ਤੇ, ਤੇ ਆਪਣੇ ਨਜ਼ਦੀਕੀ ਦਾ ਹੀ ਆਸਰਾ ਤੱਕੀਦਾ। ਫਿਰ ਆਪਣੇ ਹੀ ਨਜ਼ਦੀਕੀ ਪਿਆਰੇ ਨੂੰ ਹੀ ਆਪਣੀਆਂ ਲੋੜਾਂ ਦੱਸੀ ਦੀਆਂ। ਫਿਰ ਅੱਗੇ ਫਰਮਾਨ ਹੈ, ਕਿਨਹੀ ਰਾਜ ਜੋਬਨ ਧਨ ਮਿਲਖਾ, ਕਿਨਹੀ ਬਾਪ ਮਹਿਤਾਰੀ, ਸਰਬ ਥੋਕ ਨਾਨਕ ਗੁਰ ਪਾਏ, ਪੂਰਨ ਆਸ ਹਮਾਰੀ। ਕਹਿੰਦੇ ਹੇ ਭਾਈ, ਕਿਸੇ ਨੇ ਰਾਜ ਦਾ ਮਾਣ ਕੀਤਾ ਤੇ ਕਿਸੇ ਨੇ ਜਵਾਨੀ ਨੂੰ ਆਪਣੀ ਸਮਝਿਆ, ਤੇ ਕਿਸੇ ਨੇ ਧਨ ਧਰਤੀ ਦਾ ਮਾਣ ਕੀਤਾ, ਤੇ ਕਿਸੇ ਨੇ ਪਿਓ ਮਾਂ ਦਾ ਆਸਰਾ ਤੱਕਿਆ। ਹੇ ਨਾਨਕ, ਕਹਿੰਦੇ ਹੇ ਗੁਰੂ, ਮੈਂ ਤਾਂ ਸਾਰੇ ਪਦਾਰਥ ਤੈਥੋਂ ਪ੍ਰਾਪਤ ਕੀਤੇ ਆ, ਮੈਨੂੰ ਤਾਂ ਸਾਰੇ ਪਦਾਰਥ ਤੂੰ ਹੀ ਦੇਣ ਵਾਲਾ ਹੈ, ਮੇਰੀ ਹਰੇਕ ਆਸ ਤੇਰੇ ਦਰ ਤੋਂ ਪੂਰੀ ਹੁੰਦੀ ਹੈ, ਮੈਨੂੰ ਹੋਰ ਕੋਈ ਕਿਸੇ ਦਾ ਆਸਰਾ ਨਹੀਂ। ਨਹੀਂ ਤਾਂ ਕੋਈ ਕਿਸੇ ਤੋਂ, ਕੋਈ ਕਿਸੇ ਦਾ ਆਸਰਾ ਹੁੰਦਾ, ਕੋਈ ਕਿਸੇ ਦਾ। ਇਸ ਕਰਕੇ ਮੇਰਾ ਤਾਂ ਨਜ਼ਦੀਕੀ ਵੀ ਤੂੰ ਹੀ ਹੈ, ਕਹਿਣ ਦਾ ਭਾਵ ਇਸ ਸ਼ਬਦ ਦਾ, ਮੇਰਾ ਕਰੀਬੀ ਵੀ ਤੂੰ ਹੀ ਹੈ, ਮੇਰੇ ਦੁੱਖ ਸੁੱਖ ਸਾਰੇ ਤੇਰੇ ਕੋਲ ਹੀ ਹੈ, ਮੈਂ ਤੈਨੂੰ ਹੀ ਸੁਣਾ ਸਕਦਾ, ਹੋਰ ਕਿਸੇ ਨੂੰ ਨਹੀਂ। ਮੇਰੀਆਂ ਲੋੜਾਂ ਵੀ ਤੂੰ ਹੀ ਪੂਰੀਆਂ ਕਰਨ ਵਾਲਾ ਹੈ, ਮੈਨੂੰ ਤੇਰੇ ਉੱਤੇ ਮਾਣ ਹੈ। ਕਹਿਣ ਦਾ ਭਾਵ ਵੀ ਸਾਰਾ ਜਿਹਦੇ ਜਿਹਦਾ ਗੁਰੂ ਦੇ ਉੱਤੇ ਭਰੋਸਾ ਹੈ, ਉਹਨੂੰ ਸਭ ਕੁਛ ਪ੍ਰਾਪਤ ਹੁੰਦਾ ਹੈ। ਜਿਹਦੀ ਜਿਹਨੂੰ ਆਪਦੀਆਂ ਲੋੜਾਂ ਜਿਹੜਾ ਬੰਦਾ ਨਹੀਂ ਪੂਰੀਆਂ ਕਰ ਸਕਦਾ। ਇਸ ਕਰਕੇ ਗੁਰੂ ਦੇ ਉੱਤੇ ਜਿਹਦਾ ਭਰੋਸਾ ਵਿਸ਼ਵਾਸ ਹੈ ਦ੍ਰਿੜ, ਤੇ ਗੁਰੂ ਦੇ ਕੋਲੇ ਆਪਦੀਆਂ ਲੋੜਾਂ ਦੱਸੀ ਦੀਆਂ ਤੇ ਗੁਰੂ ਪੂਰੀਆਂ ਕਰਨ ਦੇ ਵੀ ਸਮਰੱਥ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।